ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਵਿਕਾਊ ਲੈ ਕੇ ਆਏ ਆ। ਇੱਕੋ ਘਰੇ ਟਰੈਕਟਰ ਨੇ, ਦੋ ਟਰੈਕਟਰ ਨੇ ਇਹ, swaraj 735 ਤੇ mahindra 2 cylinder 255। ਪਹਿਲਾਂ ਗੱਲ ਕਰੀਏ swaraj 735, ਵੀਡੀਓ ਤੁਹਾਡੇ ਸਾਹਮਣੇ ਚੱਲ ਰਹੀ ਹੈ, ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਓਰੀਜਨਲ ਕੰਡੀਸ਼ਨ ਦਾ ਟਰੈਕਟਰ ਆ ਸਾਰਾ, ਦੇਖ ਸਕਦੇ ਹੋ ਵੀਰੋ। ਰੰਗ ਪੇਂਟ ਦਾ ਓਰੀਜਨਲ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਦੇਖ ਸਕਦੇ ਹੋ ਜੈਨੂਅਨ ਰੰਗ ਪੇਂਟ ਆ ਸਾਰਾ ਟਰੈਕਟਰ ਦਾ, ਦੇਖ ਸਕਦੇ ਹੋ ਵੀਰੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1999 ਮਾਡਲ ਟਰੈਕਟਰ ਆ, swaraj 735 FE tractor ਆ ਇਹ ਵੀਰੋ। ਮਰਗਿਆਟ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵੇਂ ਲੱਗੇ ਹੋਏ ਨੇ, ਕੰਪਨੀ ਦੇ ਮਰਗਿਆਟ ਨੇ, ਸਵਰਾਜ ਕੰਪਨੀ ਦੇ। ਰਿਮਾਂ ਦਾ ਕੋਈ ਗਲਿਆ ਨਹੀਂ ਹੋਇਆ, ਟਰੈਕਟਰ ਪੂਰਾ ਸਾਫ਼ ਓਰੀਜਨਲ ਟਰੈਕਟਰ, ਓਰੀਜਨਲ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ।
ਸਾਰਾ
ਰੰਗ ਪੇਂਟ ਦਾ ਪੂਰਾ ਚੰਗਾ ਟਰੈਕਟਰ ਆ, ਓਰੀਜਨਲ ਰੰਗ ਪੇਂਟ ਆ। ਪਿਛਲੇ ਟਾਇਰਾਂ ਦੀ ਗੱਲ ਕਰੀਏ, 45 ਤੋਂ 50 ਪੈਸੇ ਟਾਇਰ ਨੇ, ਕੰਪਨੀ ਦੇ ਟਾਇਰ ਨੇ JK ਦੇ ਮਗਰਲੇ ਵੀਰੋ। ਅਗਲੇ ਟਾਇਰਾਂ ਦੀ ਗੱਲ ਕਰੀਏ, 45 ਤੋਂ 50 ਪੈਸੇ ਅਗਲੇ ਟਾਇਰ ਨੇ, ਗੁੱਡੀਅਰ ਕੰਪਨੀ ਦੇ ਟਾਇਰ ਨੇ। ਮਰਗਿਆਟ ਬਿਲਕੁਲ ਨਵੇਂ ਲੱਗੇ ਹੋਏ ਨੇ। ਅੰਦਰਲੇ ਪਾਸਿਓਂ ਰਿਮ ਤੁਸੀਂ ਦੇਖ ਸਕਦੇ ਹੋ ਵੀਰੋ, ਕਿਸੇ ਪਾਸੋਂ ਕੋਈ ਖਰਾਬ ਨਹੀਂ, ਰਿਮ ਗਲਿਆ ਨਹੀਂ ਹੋਇਆ। ਬਹੁਤ ਚੰਗਾ ਸੋਹਣਾ ਸਾਂਭਿਆ ਹੋਇਆ ਟਰੈਕਟਰ ਆ, ਦੇਖ ਸਕਦੇ ਹੋ। ਆਪਾਂ ਹੁਣ ਇਸ ਦੀ ਗੱਲ ਕਰੀਏ, ਡਬਲ ਕਲੱਚ ਦੇ ਵਿੱਚ ਟਰੈਕਟਰ ਆ swaraj 735, ਪੰਜਾਬ ਨੰਬਰ ਦਾ ਟਰੈਕਟਰ ਆ ਵੀਰੋ ਇਹ, ਦੇਖ ਸਕਦੇ ਹੋ ਤੁਸੀਂ। ਇੰਜਣ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਆ, ਤਸੱਲੀ ਆ। ਕਿੰਨਾ ਟਾਈਮ ਮਰਜ਼ੀ ਤੁਸੀਂ ਵਾਹ ਕੇ ਟਰੈਕਟਰ ਚੈੱਕ ਕਰਕੇ ਫਿਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ। ਮਗਰਲੇ ਹਿੱਸੇ ਦਾ ਇੰਜਣ ਦਾ, ਗੇਅਰ ਦਾ ਵੀਰੋ ਬਿਲਕੁਲ ਨਵਾਂ ਟਰੈਕਟਰ ਆ।
ਇੰਜਣ ਦਾ
ਇੰਜਣ ਤੇ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਓਰੀਜਨਲ ਰੰਗ ਪੇਂਟ ਆ, ਬਹੁਤ ਰੰਗ ਪੇਂਟ ਪਿਆ ਇੰਜਣ ਤੇ। ਟਾਇਰ ਵੀ ਚੰਗੇ ਨੇ, ਕੋਈ ਖੁਸ਼ਕ ਨਹੀਂ ਹੋਏ ਟਾਇਰ, ਪੂਰੇ ਵਧੀਆ ਕੰਪਨੀ ਦੇ ਟਾਇਰ ਨੇ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,58,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਨਤਾਨ ਕਰਨਗੇ। ਰੇਡੀਏਟਰ ਤੁਸੀਂ ਦੇਖ ਸਕਦੇ ਹੋ ਵੀਰੋ, ਬਿਲਕੁਲ ਨਵਾਂ ਲੱਗਿਆ ਹੋਇਆ। ਸੈਲਫ ਸਟਾਰਟ ਟਰੈਕਟਰ ਆ, ਨਵਿਆਂ ਵਰਗੀ ਬੈਟਰੀ ਆ, ਵਧੀਆ ਸੈਲਫ ਚੱਕਦੀ ਆ ਵੀਰੋ। ਆ ਕੇ ਤੁਸੀਂ ਤਸੱਲੀ ਕਰਕੇ ਫਿਰ ਟਰੈਕਟਰ ਖਰੀਦ ਸਕਦੇ ਹੋ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 94641 13503 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਅੱਗੇ ਗੱਲ ਕਰੀਏ mahindra 255, ਦੋ ਸਿਲੰਡਰ ਟਰੈਕਟਰ ਆ। ਦੇਖ ਸਕਦੇ ਹੋ ਕੰਡੀਸ਼ਨ ਦਾ ਬਿਲਕੁਲ ਹੀ ਓਰੀਜਨਲ ਆ ਟਰੈਕਟਰ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਕੱਲੇ ਰਿੰਮਾਂ ਤੇ, ਟਰੈਕਟਰ ਦੇ ਚਾਰੇ ਰਿੰਮਾਂ ਤੇ ਵੀਰੋ ਰੰਗ ਵੱਜਿਆ ਹੋਇਆ, ਬਾਕੀ ਬਾਡੀ ਲਾਈਨ ਤੇ ਇੰਜਨ ਤੇ ਮਰਗਿਆਟ ਬਿਲਕੁਲ ਜੈਨੂਅਨ ਨਾਲ ਦੇ ਨੇ, ਦੇਖ ਸਕਦੇ ਹੋ ਤੁਸੀਂ। ਮਗਰਲੇ ਹਿੱਸੇ ਤੇ ਰੰਗ ਪੇਂਟ ਬਹੁਤ ਪਿਆ ਵੀਰੋ, ਸ਼ੋ ਦਾ ਬਿਲਕੁਲ ਰੰਗ ਪੇਂਟ ਓਰੀਜਨਲ ਆ, ਬਹੁਤ ਚੰਗਾ ਰੰਗ ਪੇਂਟ ਆ। ਪਿਛਲੇ ਟਾਇਰ ਦੇਖ ਸਕਦੇ ਹੋ ਤੁਸੀਂ, 30 ਤੋਂ 40 ਪੈਸੇ ਟਾਇਰ ਨੇ ਚਾਰੇ ਟਰੈਕਟਰ ਦੇ। ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਆ, ਮਰਗਿਆਟਾਂ ਦਾ ਬਹੁਤ ਵਧੀਆ, ਕਿਸੇ ਪਾਸੋਂ ਗਲੇ ਨਹੀਂ ਹੋਏ ਮਰਗਿਆਟ, ਨਾਲ ਦੇ ਮਰਗਿਆਟ ਨੇ। ਬੈਕ ਸਾਈਡ ਤੋਂ ਤੁਸੀਂ ਟਰੈਕਟਰ ਦੀ ਹਾਲਤ ਦੇਖ ਸਕਦੇ ਹੋ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਵੀਰੋ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਇੰਜਨ ਦਾ, ਗੇਅਰ ਦਾ ਬਹੁਤ ਚੰਗਾ ਟਰੈਕਟਰ ਆ ਵੀਰੋ। ਰਿੰਮਾਂ ਤੋਂ ਤੁਸੀਂ ਦੇਖ ਸਕਦੇ ਹੋ, ਕੱਲੇ ਰਿਮ ਪੇਂਟ ਹੋਏ ਨੇ ਟਰੈਕਟਰ ਦੇ ਦੁਬਾਰਾ, ਬਾਕੀ ਸਾਰਾ ਟਰੈਕਟਰ ਦਾ ਪੇਂਟ ਓਰੀਜਨਲ ਨਾਲ ਦਾ ਹੀ ਆ। ਜੇ ਹੁਣ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1991 ਮਾਡਲ ਟਰੈਕਟਰ ਆ, ਸੈਲਫ ਸਟਾਰਟ ਟਰੈਕਟਰ ਆ ਵੀਰੋ, ਹਰਿਆਣਾ ਨੰਬਰ ਦਾ ਟਰੈਕਟਰ ਆ ਇਹ। ਸੈਲਫ ਚੱਕਦਾ ਵਧੀਆ ਬੈਟਰੀਆਂ ਨਾਲ। ਦੇਖ ਪਰਖ ਕੇ ਤਸੱਲੀ ਕਰਕੇ ਵਾਹ ਚਲਾ ਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਦੇਖ ਸਕਦੇ ਹੋ ਵੀਰੋ ਟਾਇਰਾਂ ਦੀ ਹਾਲਤ, ਚੰਗੀ ਹਾਲਤ ਦਾ ਟਰੈਕਟਰ ਆ, ਕੋਈ ਬਲੋ ਨਹੀਂ, ਇੰਜਨ ਦਾ ਬਹੁਤ ਚੰਗਾ ਟਰੈਕਟਰ ਆ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 72,000 ਰੁਪਈਆ ਰੇਟ ਤੇ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਦੇਖ ਸਕਦੇ ਹੋ ਵੀਰੋ ਟਰੈਕਟਰ ਤੁਸੀਂ, ਚੰਗੀ ਹਾਲਤ ਦਾ ਟਰੈਕਟਰ ਆ। ਜਿਸ ਕਿਸੇ ਵੀਰ ਨੇ ਖਰੀਦਣਾ, ਤਸੱਲੀ ਕਰਕੇ ਟਰੈਕਟਰ ਖਰੀਦ ਸਕਦਾ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀ ਕੋਈ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਫੋਨ ਕਰਕੇ ਤੁਸੀਂ ਪ੍ਰਾਪਤ ਕਰ ਸਕਦੇ ਹੋ। ਦੋਵੇਂ ਟਰੈਕਟਰ ਇੱਕੋ ਘਰੇ ਨੇ। ਜਿਸ ਕਿਸੇ ਵੀਰ ਨੇ ਟਰੈਕਟਰ ਖਰੀਦਣੇ ਆ, ਵੀਰ ਨਾਲ ਸੰਪਰਕ ਕਰ ਸਕਦਾ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।